ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਬਹੁਤ ਹੀ ਵਧੀਆ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਇਸ ਉਪਾਅ ਨੂੰ 27 ਅਪ੍ਰੈਲ 2025 ਦਿਨ ਐਤਵਾਰ ਮੱਸਿਆ ਵਾਲੇ ਦਿਨ ਕਰ ਲੈਂਦੇ ਹੋ, ਇਹ ਉਪਾਅ ਕਰਕੇ ਗਾਂ ਨੂੰ ਇੱਕ ਚੀਜ਼ ਤੁਸੀਂ ਖਵਾ ਦਿੰਦੇ ਹੋ, ਤਾਂ ਇਸ ਦੇ ਨਾਲ ਜਿਹੜੇ ਲੋਕ ਕਹਿੰਦੇ ਹਨ ਕਿ ਉਹਨਾਂ ਦੇ ਘਰ ਦੇ ਵਿੱਚ ਗਰੀਬੀ ਹੈ, ਉਹਨਾਂ ਦੇ ਘਰ ਦੀ ਜਿੰਨੀ ਵੀ ਗਰੀਬੀ ਹੈ ਸਾਰੀ ਦੂਰ ਹੋ ਜਾਵੇਗੀ ਤੇ ਉਹਨਾਂ ਨੂੰ ਕਦੇ ਵੀ ਕਰਜ਼ੇ ਵਰਗੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਸੰਗਤ ਜੀ, ਇਸੇ ਹੀ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਕਿ ਸਾਲ ਦੀ ਸਭ ਤੋਂ ਵੱਡੀ ਮੱਸਿਆ ਜੋ ਕਿ ਐਤਵਾਰ ਦੇ ਦਿਨ ਨੂੰ ਲੱਗਣ ਜਾ ਰਹੀ ਹੈ, ਇਸ ਦਿਨ ਤੁਸੀਂ ਸਿਰਫ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ ਤੇ ਗਾਂ ਨੂੰ ਇੱਕ ਚੀਜ਼ ਖਵਾ ਦੇਣੀ ਹੈ। ਜਿਵੇਂ ਹੀ ਤੁਸੀਂ ਗਾਂ ਨੂੰ ਇਹ ਇੱਕ ਚੀਜ਼ ਖਵਾ ਦਿਓਗੇ, ਤੁਹਾਡੀ ਜਿਹੜੀ ਸੁੱਤੀ ਹੋਈ ਕਿਸਮਤ ਹੈ ਉਹ ਜਾਗ ਜਾਵੇਗੀ। ਤੁਹਾਡੇ ਘਰ ਦੇ ਵਿੱਚ ਜਿੰਨੀ ਵੀ ਗਰੀਬੀ ਹੈ ਉਹ ਦੂਰ ਹੋ ਜਾਵੇਗੀ। ਆਉਣ ਵਾਲੀਆਂ 7 ਪੀੜ੍ਹੀਆਂ ਤੱਕ ਵੀ ਕਦੇ ਤੁਹਾਡੇ ਘਰ ਦੇ ਵਿੱਚ ਧਨ ਦੀ ਕਮੀ ਨਹੀਂ ਹੋਵੇਗੀ। ਇਸੇ ਤਰ੍ਹਾਂ ਜਿਹੜੇ ਲੋਕ ਕਹਿੰਦੇ ਹਨ ਸਾਡੇ ਘਰ ਦੇ ਵਿੱਚ ਪੈਸਾ ਨਹੀਂ, ਇੱਕ ਤਾਂ ਉਹ ਇਸ ਉਪਾਅ ਨੂੰ ਆਸਾਨੀ ਦੇ ਨਾਲ ਆਪਣੇ ਘਰ ਦੇ ਵਿੱਚ ਬੈਠ ਕੇ ਕਰ ਸਕਦੇ ਹਨ। ਇੱਕ ਉਹ ਲੋਕ ਜਿਹੜੇ ਕਹਿੰਦੇ ਹਨ ਕਿ ਸਾਡੀ ਕੋਈ ਵੀ ਮਨੋਕਾਮਨਾ ਤੇ ਇੱਛਾ ਪੂਰੀ ਨਹੀਂ ਹੁੰਦੀ, ਆਪਣੇ ਘਰ ਦੇ ਵਿੱਚ ਬੈਠ ਕੇ ਉਹ ਲੋਕ ਇਸ ਉਪਾਅ ਨੂੰ ਬੜੇ ਆਰਾਮ ਦੇ ਨਾਲ ਕਰ ਸਕਦੇ ਹਨ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇ, ਪੀੜ੍ਹੀ ਦਰ ਪੀੜ੍ਹੀ ਤੁਹਾਡੇ ਘਰ ਦੇ ਵਿੱਚ ਕਦੇ ਪੈਸੇ ਦੀ ਕਮੀ ਨਾ ਆਵੇ, ਪੈਸਾ ਵੱਧਦਾ ਹੀ ਜਾਵੇ, ਤੁਹਾਡੇ ਘਰ ਦੀਆਂ ਤਿਜੋਰੀਆਂ ਧਨ ਦੇ ਨਾਲ ਭਰੀਆਂ ਰਹਿਣ, ਤੁਹਾਡਾ ਬੈਂਕ ਬੈਲੈਂਸ ਹਮੇਸ਼ਾ ਵੱਧਦਾ ਰਹੇ, ਤੁਹਾਡੇ ਘਰ ਦੇ ਵਿੱਚ ਇੰਨਾ ਧਨ ਪੈਸਾ ਹੋ ਜਾਵੇ ਕਿ ਤੁਸੀਂ ਉਸ ਨੂੰ ਸੰਭਾਲ ਨਹੀਂ ਪਾਓਗੇ। ਤੇ ਜੇਕਰ ਤੁਸੀਂ ਵੀ ਇੰਨੀਆਂ ਖੁਸ਼ੀਆਂ ਚਾਹੁੰਦੇ ਹੋ ਤਾਂ ਸਮਝ ਲਓ ਕਿ ਜੇਕਰ ਇਹ ਉਪਾਅ ਤੁਸੀਂ ਮੱਸਿਆ ਦੇ ਦਿਨ ਐਤਵਾਰ ਨੂੰ ਕਰ ਲੈਂਦੇ ਹੋ ਤਾਂ ਤੁਹਾਨੂੰ ਕਦੇ ਜ਼ਿੰਦਗੀ ਭਰ ਕਿਸੇ ਵੀ ਚੀਜ਼ ਨੂੰ ਲੈ ਕੇ ਪਛਤਾਉਣਾ ਨਹੀਂ ਪਵੇਗਾ, ਕਿਸੇ ਵੀ ਸਮੱਸਿਆ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਤੇ ਮੱਸਿਆ ਵਾਲੇ ਦਿਨ ਇਹ ਖਾਸ ਉਪਾਅ ਤੁਸੀਂ ਆਪਣੇ ਹੱਥੋਂ ਜਾਣੀ ਕਿ ਗਾਂ ਨੂੰ ਇਹ ਚੀਜ਼ ਦੇਣੀ ਹੈ। ਤੁਸੀਂ ਗਊ ਮਾਤਾ ਨੂੰ ਇੱਕ ਚੀਜ਼ ਖਵਾ ਕੇ, ਇਹ ਇੱਕ ਚੀਜ਼ ਖਵਾ ਕੇ ਆਪਣੇ ਸੁੱਤੇ ਹੋਏ ਭਾਗ ਜਗਾ ਸਕਦੇ ਹੋ, ਸੁੱਤੇ ਹੋਏ ਕਿਸਮਤ ਨੂੰ ਜਗਾ ਸਕਦੇ ਹੋ। ਤੇ ਜਿਹੜੇ ਲੋਕਾਂ ਦਾ ਕਹਿਣਾ ਹੁੰਦਾ ਕਿ ਸਾਡੀ ਕਿਸਮਤ ਦੇ ਵਿੱਚ ਨਿਰਧਨਤਾ ਦੀ ਕਮੀ ਹੈ, ਸਾਡੀ ਕਿਸਮਤ ਦੇ ਵਿੱਚ ਤਾਂ ਸਿਰਫ ਦੁੱਖ ਤਕਲੀਫਾਂ ਲਿਖੀਆਂ ਹੋਈਆਂ ਹਨ, ਤੇ ਇਸ ਮੱਸਿਆ ਵਾਲੇ ਦਿਨ ਇਸ ਉਪਾਅ ਦਾ ਤੁਸੀਂ ਲਾਭ ਉਠਾ ਕੇ ਆਪਣੀਆਂ ਸਾਰੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਨੂੰ ਤੁਸੀਂ ਦੂਰ ਕਰ ਸਕਦੇ ਹੋ। ਇਸ ਉਪਾਅ ਦੇ ਨਾਲ ਤੁਸੀਂ ਲਾਭ ਕਿਵੇਂ ਉਠਾ ਸਕਦੇ ਹੋ? ਇਸ ਉਪਾਅ ਨੂੰ ਕਰਨ ਤੋਂ ਬਾਅਦ ਤੁਰੰਤ ਗਊ ਮਾਤਾ ਨੂੰ ਇੱਕ ਛੋਟੀ ਜਿਹੀ ਤੁਸੀਂ ਚੀਜ਼ ਖਵਾਉਣੀ ਹੈ।
ਤੇ ਉਸੇ ਨਾਲ ਹੀ ਇਸ ਉਪਾਅ ਦਾ ਤੁਹਾਨੂੰ ਲਾਭ ਮਿਲੇਗਾ। ਗਊ ਮਾਤਾ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ, ਸਾਡੇ ਦੇਵੀ ਦੇਵਤਿਆਂ ਦਾ ਵਾਸ ਹੁੰਦਾ ਹੈ ਤੇ ਜੇਕਰ ਤੁਸੀਂ ਇਹ ਗਊ ਮਾਤਾ ਨਾਲ ਗਊ ਮਾਤਾ ਵਾਲਾ ਉਪਾਅ ਕਰ ਲਿਆ ਤੇ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਜਿਹੜੀਆਂ ਹਨ ਉਹ ਦੂਰ ਹੋ ਜਾਣਗੀਆਂ। ਸੋ ਸਾਧ ਸੰਗਤ ਜੀ, ਇਸੇ ਹੀ ਤਰ੍ਹਾਂ ਜੇਕਰ ਤੁਸੀਂ ਗਊ ਮਾਤਾ ਦੇ ਨਾਲ ਜੁੜਿਆ ਹੋਇਆ ਇਹ ਉਪਾਅ ਕਰ ਲਓਗੇ ਤਾਂ ਇਹ ਉਪਾਅ ਕਰਨ ਦੇ ਨਾਲ ਤੁਹਾਡੇ ਸਾਰੇ ਦੁੱਖ ਦੂਰ ਹੋਣਗੇ। ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜਾ ਤੁਹਾਡਾ ਸ਼ੁੱਕਰ ਹੈ ਉਹ ਮਜ਼ਬੂਤ ਹੋ ਜਾਂਦਾ ਹੈ। ਜਿਹੜੇ ਲੋਕਾਂ ਦੀ ਕੁੰਡਲੀ ਦੇ ਵਿੱਚ ਸ਼ੁੱਕਰ ਮਜ਼ਬੂਤ ਹੋ ਜਾਂਦਾ ਹੈ, ਉਹਨਾਂ ਦੇ ਕੋਲ ਕਦੇ ਵੀ ਪੈਸੇ ਦੀ ਕਮੀ ਨਹੀਂ ਹੁੰਦੀ। ਉਹਨਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਪੈਸਾ ਹੋ ਜਾਂਦਾ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜੋ ਤੁਹਾਨੂੰ ਉਪਾਅ ਦੱਸਣ ਜਾ ਰਹੇ ਹਾਂ, ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡਾ ਸ਼ੁੱਕਰ ਮਜ਼ਬੂਤ ਹੋਵੇਗਾ, ਬੁੱਧ ਵੀ ਮਜ਼ਬੂਤ ਹੋ ਜਾਵੇਗਾ। ਇਸ ਦੇ ਨਾਲ ਨਾਲ ਤੁਹਾਨੂੰ ਸ਼ਨੀ ਦੇਵ ਦਾ ਆਸ਼ੀਰਵਾਦ ਵੀ ਮਿਲੇਗਾ ਤੇ ਇਸ ਦੇ ਨਾਲ ਤੁਹਾਨੂੰ ਤੁਹਾਡੇ ਪਿੱਤਰਾਂ ਦਾ ਆਸ਼ੀਰਵਾਦ ਵੀ ਮਿਲੇਗਾ। ਇਹ ਇੱਕ ਛੋਟਾ ਜਿਹਾ ਉਪਾਅ, ਇਸ ਦੇ ਚਮਤਕਾਰੀ ਫਾਇਦੇ ਹਨ। ਜੇਕਰ ਤੁਸੀਂ ਮੱਸਿਆ ਵਾਲੇ ਦਿਨ ਇਸ ਉਪਾਅ ਨੂੰ ਕਰ ਲਿਆ, ਤੁਹਾਡੇ ਘਰ ਦੇ ਵਿੱਚ ਧਨ ਦੌਲਤ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਹੋਵੇਗੀ। ਪੀੜ੍ਹੀ ਦਰ ਪੀੜ੍ਹੀ ਤੁਹਾਡੇ ਘਰ ਦੇ ਵਿੱਚ ਧਨ ਦੌਲਤ ਦੀ ਕਮੀ ਨਹੀਂ ਹੋਵੇਗੀ। ਤੁਹਾਡੇ ਘਰ ਵਿੱਚ ਕਦੇ ਵੀ ਨਿਰਧਨਤਾ ਤੇ ਗਰੀਬੀ ਵਾਪਸ ਨਹੀਂ ਆਵੇਗੀ ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲਿਆ। ਇਹ ਇੱਕ ਛੋਟਾ ਜਿਹਾ ਉਪਾਅ ਸਾਲ ਦੀ ਸਭ ਤੋਂ ਵੱਡੀ ਮੱਸਿਆ ਦੇ ਦਿਨ ਤੁਸੀਂ ਕਰ ਲੈਣਾ ਹੈ। ਵਿਸਾਖ ਦਾ ਜੋ ਮਹੀਨਾ ਹੁੰਦਾ ਹੈ ਉਹ ਸਭ ਤੋਂ ਵਧੀਆ ਮਹੀਨਾ ਮੰਨਿਆ ਜਾਂਦਾ ਹੈ ਤੇ ਇਸ ਮਹੀਨੇ ਦੇ ਵਿੱਚ ਮੱਸਿਆ ਜੋ ਆਉਂਦੀ ਹੈ ਉਹ ਬਹੁਤ ਹੀ ਸ਼ੁਭ ਯੋਗ ਲੈ ਕੇ ਆਉਂਦੀ ਹੈ। ਸਮਝ ਲਓ ਕਿ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ, ਹਰ ਇੱਛਾ ਪੂਰੀ ਹੋਵੇਗੀ। ਇਸੇ ਨਾਲ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੀ ਵੀ ਮਨੋਕਾਮਨਾ ਪੂਰੀ ਹੋਵੇਗੀ। ਇਹ ਉਪਾਅ ਬਹੁਤ ਹੀ ਜ਼ਿਆਦਾ ਸਰਲ ਤੇ ਉੱਤਮ ਹੈ। ਇਸ ਉਪਾਅ ਨੂੰ ਤੁਹਾਡੇ ਘਰ ਦਾ ਕੋਈ ਵੀ ਫੈਮਿਲੀ ਮੈਂਬਰ ਕਰ ਸਕਦਾ ਹੈ, ਲੇਡੀਜ਼ ਜੈਂਟਸ ਕੋਈ ਵੀ ਕਰ ਸਕਦਾ ਹੈ। ਜਿਸ ਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਉਹ ਇਸ ਉਪਾਅ ਨੂੰ ਕਰ ਸਕਦਾ ਹੈ। ਇਸ ਉਪਾਅ ਦੀ ਸਭ ਤੋਂ ਵਧੀਆ ਗੱਲ ਇਹ ਹੈ ਕਿ ਇਸ ਉਪਾਅ ਨੂੰ ਤੁਸੀਂ ਕਿਸੇ ਵੀ ਸਮੇਂ ਕਰ ਸਕਦੇ ਹੋ, ਸਵੇਰ ਦੇ ਸਮੇਂ, ਦੁਪਹਿਰ ਦੇ ਸਮੇਂ ਜਾਂ ਫਿਰ ਸ਼ਾਮ ਦੇ ਸਮੇਂ, ਰਾਤ ਦੇ ਸਮੇਂ, ਜਦੋਂ ਵੀ ਤੁਹਾਨੂੰ ਸਮਾਂ ਮਿਲੇ, ਪਰ ਕਰਨਾ ਮੱਸਿਆ ਵਾਲੇ ਦਿਨ ਹੈ। ਇਸ ਵੇਲੇ ਤੁਹਾਨੂੰ ਜਦੋਂ ਵੀ ਸਮਾਂ ਮਿਲਦਾ ਹੈ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਕੀ ਕਰਨਾ ਹੈ ਕਿ ਜਦੋਂ ਸਵੇਰੇ, ਦੁਪਹਿਰੇ ਜਾਂ ਸ਼ਾਮ ਜਾਂ ਫਿਰ ਰਾਤ ਦੇ ਸਮੇਂ ਆਪਣੇ ਲਈ ਰੋਟੀ ਤਿਆਰ ਕਰਨੀ ਹੈ, ਤੁਸੀਂ ਸਭ ਤੋਂ ਪਹਿਲੀ ਰੋਟੀ ਜਿਹੜੀ ਉਹ ਗਊ ਮਾਤਾ ਦੇ ਲਈ ਤਿਆਰ ਕਰਨੀ ਹੈ। ਜਿਹੜੀ ਪਹਿਲੀ ਰੋਟੀ ਤੁਸੀਂ ਤਿਆਰ ਕਰੋਗੇ ਉਸ ਦੇ ਉੱਪਰ ਤੁਸੀਂ ਥੋੜ੍ਹਾ ਜਿਹਾ ਦੇਸੀ ਘਿਓ ਲਗਾ ਦੇਣਾ ਹੈ। ਦੇਸੀ ਘਿਓ ਲਗਾਉਣ ਤੋਂ ਬਾਅਦ ਉਸ ਰੋਟੀ ਦੇ ਉੱਪਰ ਤੁਸੀਂ ਥੋੜ੍ਹਾ ਜਿਹਾ ਗੁੜ ਰੱਖ ਦੇਣਾ। ਜੋ ਗੁੜ ਉਹ ਮੰਗਲ ਦੇ ਨਾਲ ਜੁੜਿਆ ਹੋਇਆ ਹੈ। ਇਸੇ ਤਰ੍ਹਾਂ ਜਦੋਂ ਤੁਸੀਂ ਗੁੜ ਗਊ ਮਾਤਾ ਨੂੰ ਖਿਲਾਓਗੇ ਰੋਟੀ ਦੇ ਨਾਲ, ਤੇ ਤੁਹਾਡੀ ਕੁੰਡਲੀ ਦੇ ਵਿੱਚ ਮੰਗਲ ਜਿਹੜਾ ਉਹ ਬਹੁਤ ਜ਼ਿਆਦਾ ਮਜ਼ਬੂਤ ਹੋ ਜਾਂਦਾ ਹੈ। ਤੇ ਇਹ ਜੋ ਸਾਲ ਚੱਲ ਰਿਹਾ ਹੈ 2025, ਇਸ ਸਾਲ ਦੇ ਵਿੱਚ ਮੰਗਲ ਤੁਹਾਡਾ ਮਜ਼ਬੂਤ ਹੋ ਜਾਵੇਗਾ ਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਫੇਸ ਕਰਨੀ ਨਹੀਂ ਪਵੇਗੀ।
ਇਸੇ ਤਰ੍ਹਾਂ ਜਦੋਂ ਤੁਹਾਡਾ ਮੰਗਲ ਮਜ਼ਬੂਤ ਹੋ ਗਿਆ ਤੇ ਸਾਨੂੰ ਆਪਣੀ ਜ਼ਿੰਦਗੀ ਵਿੱਚ ਕਰਜ਼ੇ ਵਰਗੀ ਕਿਸੇ ਵੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਇਸੇ ਤਰ੍ਹਾਂ ਤੁਸੀਂ ਰੋਟੀ ਬਣਾ ਕੇ ਦੇਸੀ ਘਿਓ ਦੀ ਨਾਲ ਚੋਪੜ ਕੇ ਉੱਪਰ ਉਸ ਦੇ ਥੋੜ੍ਹਾ ਜਿਹਾ ਗੁੜ ਰੱਖ ਦੇਣਾ ਹੈ। ਗੁੜ ਦੇ ਨਾਲ ਤੁਸੀਂ ਥੋੜ੍ਹੇ ਜਿਹੇ ਕਾਲੇ ਤਿਲ ਉਹ ਤੁਹਾਡੇ ਪਿੱਤਰਾਂ ਨੂੰ ਪ੍ਰਸੰਨ ਕਰਨਗੇ ਤੇ ਇਸ ਦੇ ਨਾਲ ਨਾਲ ਸ਼ਨੀਦੇਵ ਦੀ ਤੁਹਾਨੂੰ ਕਿਰਪਾ ਮਿਲੇਗੀ। ਜਦੋਂ ਤੁਸੀਂ ਕਾਲੇ ਤਿਲ ਗਊ ਮਾਤਾ ਨੂੰ ਖਿਲਾਓਗੇ ਤਾਂ ਤੁਹਾਡੀ ਕੁੰਡਲੀ ਦੇ ਜਿੰਨੇ ਵੀ ਗ੍ਰਹਿ ਦੋਸ਼ ਹੁੰਦੇ ਹਨ, ਉਹ ਸਾਰੇ ਠੀਕ ਹੋ ਜਾਂਦੇ ਹਨ। ਇਸੇ ਤਰ੍ਹਾਂ 2 ਚੁਟਕੀਆਂ ਕਾਲੇ ਤਿਲ ਰੱਖ ਕੇ ਰੋਟੀ ਦੇ ਉੱਪਰ ਦੇਸੀ ਘਿਓ ਲਗਾ ਕੇ ਥੋੜ੍ਹਾ ਜਿਹਾ ਗੁੜ ਤੇ ਉਸ ਦੇ ਨਾਲ ਥੋੜ੍ਹੀ ਜਿਹੀ ਚਣਿਆਂ ਦੀ ਦਾਲ ਤੁਸੀਂ ਰੱਖਣੀ ਹੈ। ਜਿਹੜੀ ਚਣਿਆਂ ਦੀ ਦਾਲ ਹੁੰਦੀ ਹੈ, ਉਹ ਤੁਹਾਡੀ ਕੁੰਡਲੀ ਦੇ ਵਿੱਚ ਬ੍ਰਹਿਸਪਤੀ ਗੁਰੂ ਨੂੰ ਬਹੁਤ ਹੀ ਜ਼ਿਆਦਾ ਮਜ਼ਬੂਤ ਕਰਦੀ ਹੈ। ਇਸ ਕਰਕੇ ਤੁਸੀਂ ਥੋੜ੍ਹੀ ਜਿਹੀ ਚਣੇ ਦੀ ਦਾਲ ਜਿਹੜੀ ਉਸ ਨੂੰ ਵੀ ਰੱਖ ਸਕਦੇ ਹੋ। ਇਹ ਸਾਰੀ ਰੋਟੀ ਇਸ ਤਰ੍ਹਾਂ ਤਿਆਰ ਕਰਕੇ ਤੁਸੀਂ ਇਸ ਰੋਟੀ ਨੂੰ ਗਊ ਮਾਤਾ ਨੂੰ ਖਿਲਾ ਦਿਓ। ਇਹ ਮੱਸਿਆ ਸਭ ਤੋਂ ਵੱਡੀ ਮੱਸਿਆ ਦਾ ਦਿਨ ਹੈ। ਜੇਕਰ ਤੁਸੀਂ ਮੱਸਿਆ ਵਾਲੇ ਦਿਨ ਇਹ ਛੋਟਾ ਜਿਹਾ ਉਪਾਅ ਕਰ ਲਿਆ ਤਾਂ ਸਮਝੋ ਕਿ ਤੁਹਾਡੇ ਘਰ ਦੇ ਵਿੱਚ ਹਰ ਤਰਫ ਤੋਂ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਤੁਹਾਡੇ ਘਰ ਵਿੱਚ ਧਨ ਦੀ ਵਰਖਾ ਹੋਵੇਗੀ। ਮਾਤਾ ਲਕਸ਼ਮੀ ਇਸ ਉਪਾਅ ਕਰਨ ਦੇ ਨਾਲ ਤੁਹਾਡੇ ਤੇ ਪ੍ਰਸੰਨ ਹੋ ਜਾਵੇਗੀ। ਤੁਹਾਡੀਆਂ ਆਉਣ ਵਾਲੀਆਂ 7 ਪੀੜ੍ਹੀਆਂ ਵੀ ਧੰਨ ਧੰਨ ਹੋ ਜਾਣਗੀਆਂ। ਤੇ ਤੁਸੀਂ ਇਸ ਉਪਾਅ ਨੂੰ ਕਿਸੇ ਵੀ ਸਮੇਂ ਕਰ ਸਕਦੇ ਹੋ, ਜਦੋਂ ਤੁਹਾਨੂੰ ਸਹੀ ਸਮਾਂ ਲੱਗੇ ਤੇ ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰਿਓ, ਕਿਉਂਕਿ ਇਸ ਦੇ ਅਣਗਿਣਤ ਫਾਇਦੇ ਹਨ ਜੋ ਕਿ ਤੁਸੀਂ ਖੁਦ ਜਾਣ ਨਹੀਂ ਸਕਦੇ। ਇਸੇ ਨਾਲ ਦੂਸਰਾ ਉਪਾਅ ਤੁਸੀਂ ਛੋਟਾ ਜਿਹਾ ਕਰਨਾ ਹੈ ਕਿ ਤੁਹਾਡੇ ਘਰ ਦਾ ਜਿਹੜਾ ਮੇਨ ਗੇਟ ਹੋਵੇਗਾ, ਮੁੱਖ ਦੀਵਾਰ ਹੋਏਗੀ, ਤੁਸੀਂ ਉਸ ਗੇਟ ਤੇ ਦੀਵਾ ਜਗਾਉਣਾ ਨਹੀਂ ਭੁੱਲਣਾ, ਕਿਉਂਕਿ ਮੇਨ ਗੇਟ ਤੋਂ ਹੀ ਮਾਤਾ ਲਕਸ਼ਮੀ ਤੁਹਾਡੇ ਘਰ ਵਿੱਚ ਵਾਸ ਕਰਦੀ ਹੈ। ਜੇਕਰ ਤੁਸੀਂ ਚਾਹੋ ਤਾਂ 2 ਦੀਵੇ ਜਗਾ ਸਕਦੇ ਹੋ, ਨਹੀਂ ਤਾਂ ਇੱਕ ਤਾਂ ਜ਼ਰੂਰ ਜਗਾਓ। ਸ਼ਾਮ ਦੇ ਸਮੇਂ ਮੇਨ ਗੇਟ ਤੇ ਤੁਸੀਂ ਜਗਾਉਣਾ ਹੈ। ਇਸ ਉਪਾਅ ਨੂੰ ਤੁਸੀਂ ਜ਼ਰੂਰ ਵਿਸ਼ਵਾਸ ਤੇ ਭਾਵਨਾ ਦੇ ਨਾਲ ਕਰਿਓ ਤਾਂ ਜੋ ਕਿ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਮਿਲ ਸਕੇ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।